ਸਵਾਗਤ ਦੋਸਤੋ ਤੁਹਾਡਾ। ਇੱਕ ਬਹੁਤ ਵੱਡੀ ਖਬਰ ਜਿਹੜੀ ਆ ਉਹ ਆ ਰਹੀ ਆ Chandigarh ਵਿੱਚ ਜਿਹੜੀ ਆ ਮੇਅਰ ਚੋਣਾਂ ਦੀ ਅੱਜ VOTING ਸੀਗੀ, ਜਿਸ 'ਚ ਭਾਜਪਾ ਨੇ ਜਿਹੜੀ ਇੱਕ ਬਹੁਤ ਵੱਡੀ ਜਿਹੜੀ ਜਿੱਤ ਹਾਸਲ ਕੀਤੀ ਆ। ਜਿਹੜੀ ਕਾਂਗਰਸ ਤੇ ਆਪ ਜਿਹੜੀ ਆ ਉਹਨਾਂ ਨੂੰ ਇੱਕ ਹਾਰ ਦਾ ਸਾਹਮਣਾ ਕਰਨਾ ਪਿਆ। ਜਿਹੜੀ ਭਾਜਪਾ ਨੇ ਆ ਜਿਹੜੀ ਮੇਅਰ ਦੀ ਜਿਹੜੀ ਚੋਣ ਆ ਉਹ ਜਿੱਤ ਲਈ ਆ। 16 ਵੋਟਾਂ ਨਾਲ ਜਿਹੜੀ ਆ ਭਾਜਪਾ ਉਹ ਜਿੱਤੀ ਆ ਤੇ ਜਿਹੜੀਆਂ 8 ਵੋਟਾਂ ਵਾ ਉਹ ਰਿਜੈਕਟ ਹੋਈਆਂ ਵਾ। ਤੇ ਮੇਅਰ ਹਾਊਸ 'ਚ ਜਿਹੜਾ ਵਾ ਇੱਕ ਰੌਲਾ ਵੀ ਪਿਆ ਵਾ ਕਾਫੀ। ਜਿਹੜੇ ਭਾਜਪਾ ਦੇ ਲੀਡਰ manojsonkar ਬਣੇ, ਜਿਹੜੇ ਮੇਅਰ ਬਣ ਗਏ ਆ ਉੱਥੇ ਦੇ, ਕਾਂਗਰਸ ਤੇ ਆਪ ਇਕੱਠੇ ਲੜ ਰਹੇ ਸੀ ਚੋਣ। ਜਿਹੜੀ ਆਪ ਤੇ ਜਿਹੜੀ ਕਾਂਗਰਸ ਦਾ ਜਿਹੜਾ ਗੱਠਜੋੜ ਹੋਇਆ ਸੀਗਾ ਉਹ ਜਿਹੜਾ ਨਾਕਾਮ ਜਿਹੜਾ ਸਾਬਿਤ ਹੋਇਆ ਵਾ। 8 ਵੋਟਾਂ ਆਪ ਤੇ ਕਾਂਗਰਸ ਦੀਆਂ ਹੋਈਆਂ ਰਿਜੈਕਟ, ਜਿਸ ਨਾਲ ਭਾਜਪਾ ਨੂੰ ਇੱਕ ਜਿੱਤ ਹਾਸਲ ਹੋਈ ਆ। ਮੇਅਰ ਹਾਊਸ 'ਚ ਵੀ ਇਸ ਦਾ ਜਿਹੜਾ ਹੰਗਾਮਾ ਹੋਇਆ, ਜਿਹੜਾ ਕੇਜਰੀਵਾਲ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ ਵਾ। ਟਵੀਟ ਦੇ ਵਿੱਚ ਇਹ ਲਿਖਿਆ ਗਿਆ ਕਿ chandigarh mayor ਚੁਣਾਵ ਦਿਨ ਦਿਹਾੜੇ ਜਿਸ ਤਰ੍ਹਾਂ ਬੇਈਮਾਨੀ ਕੀਤੀ ਗਈ ਆ ਬੇਹੱਦ ਚਿੰਤਾਜਨਕ ਆ। ਜਿਹੜੀ ਮੇਅਰ ਜਿਹੜੀਆਂ ਚੋਣਾਂ ਉਹਦੇ ਲਈ ਜਿਹੜੀ ਆ ਬੀਜੇਪੀ ਸਰਕਾਰ ਕਿੰਨਾ ਗਿਰ ਸਕਦੀ ਆ, ਕਿੰਨਾ ਜਿਹੜਾ ਹੱਦ ਤੱਕ ਜਾ ਸਕਦੀ ਹੈ, ਚਿੰਤਾਜਨਕ ਜਿਹੜਾ ਵਾ ਉਹ ਫੈਸਲਾ ਹੈਗਾ ਵਾ। ਤੇ ਇੱਕ ਬਹੁਤ ਵੱਡਾ ਬਦਲਾਵ ਜਿਹੜਾ ਵਾ ਕਹਿ ਸਕਦੇ ਸੀ ਕਿ ਆਮ ਆਦਮੀ ਪਾਰਟੀ ਕਾਫੀ ਦੇਰ ਤੋਂ ਕਹਿ ਰਹੇ ਸੀ ਕਿ ਇੱਕ ਬਦਲਾਵ ਲੈ ਕੇ ਆਊ, ਪਰ ਬਦਲਾਵ ਜਿਹੜਾ chandigarh mayor ਜਿਹੜੀਆਂ ਚੋਣਾਂ ਉਹਦੇ ਵਿੱਚ ਪਤਾ ਲੱਗ ਗਿਆ ਕਿ ਆਮ ਆਦਮੀ ਨੂੰ ਜਿਹੜੀ ਥੱਲੇ ਜਿਹੜੀ ਹਮੇਸ਼ਾ ਜਾ ਰਹੀ ਆ। ਤੇ ਉਸੇ ਨੂੰ ਲੈ ਕੇ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। Chandigarh ਜਿਹੜੀ ਮੇਅਰ ਚੋਣਾਂ ਦੇ ਵਿੱਚ ਜਿਹੜੀ ਬੀਜੇਪੀ ਦੀ ਜਿਹੜੀ ਜਿੱਤ ਹੋਈ ਆ, ਆਪ ਤੇ ਕਾਂਗਰਸ ਦਾ ਜਿਹੜਾ ਗੱਠਜੋੜ ਹੋਇਆ ਸੀਗਾ ਉਹ ਵੱਡਾ ਉਹਨਾਂ ਨੂੰ ਝਟਕਾ ਲੱਗਾ ਵਾ। ਤੇ ਭਾਜਪਾ ਦਾ ਸਿੱਧਾ ਮੁਕਾਬਲਾ ਕਾਂਗਰਸ ਤੇ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਸੀਗਾ। ਭਾਜਪਾ ਨੂੰ 16 ਵੋਟਾਂ ਮਿਲੀਆਂ, ਜਦਕਿ ਗੱਠਜੋੜ ਨੂੰ 12 ਵੋਟਾਂ ਮਿਲੀਆਂ ਤੇ 8 ਵੋਟਾਂ ਜਿਹੜੀਆਂ ਵਾ ਉਹ ਰੱਦ ਹੋ ਗਈਆਂ ਸੀਗੀਆਂ। ਤੇ ਭਾਜਪਾ ਕੌਂਸਲਰ manojsonkar Chandigarh ਨਗਰ ਨਿਗਮ ਦੇ ਜਿਹੜੇ ਆ ਨਵੇਂ ਉਹ ਮੇਅਰ ਹੋਣਗੇ। ਉਹਨਾਂ ਨੇ ਆਪ ਕਾਂਗਰਸ ਤੇ ਜਿਹੜੇ ਇੰਡੀਅਨ ਉਮੀਦਵਾਰ ਕੁਲਦੀਪ ਟੀਟਾ ਨੂੰ 4 ਵੋਟਾਂ ਨਾਲ ਹਰਾਇਆ ਤੇ ਮੇਅਰ ਦੀ ਚੋਣ ਲਈ ਸੰਸਦ ਮੈਂਬਰ ਅਤੇ 35 ਕੌਂਸਲਰ ਨੇ ਆਪਣੀ ਵੋਟ ਪਾਈ ਸੀ, ਜਿਨ੍ਹਾਂ ਵਿੱਚੋਂ ਭਾਜਪਾ ਦੇ ਮਨੋਜ ਨੂੰ 16 ਤੇ ਆਪ ਕਾਂਗਰਸ ਦੇ ਉਮੀਦਵਾਰਾਂ ਨੂੰ ਜਿਹੜੀਆਂ ਵਾ ਉਹ 12 ਵੋਟਾਂ ਮਿਲੀਆਂ। ਤੇ ਜਦ ਕਿ ਜਿਹੜੀਆਂ 8 ਵੋਟਾਂ ਦੀ ਗਿਣਤੀ ਸ਼ਾਮਿਲ ਨਹੀਂ ਹੋਈ। ਤੇ ਹਾਲਾਂਕਿ ਇਹ ਅਯੋਗ ਸੀਗਾ ਕਿ ਕੋਈ ਵੀ ਹੋਰ ਕਾਰਨ ਸੀਗੇ, ਅੱਜ ਤੱਕ ਪਤਾ ਨਹੀਂ ਲੱਗ ਸਕਿਆ। ਖਾਸ ਗੱਲ ਇਹ ਹੈ ਕਿ ਦੇਸ਼ ਵਿੱਚ ਵਿਰੋਧੀ ਪਾਰਟੀਆਂ ਭਾਜਪਾ ਤੇ ਇੰਡੀਆ ਵਿਚਕਾਰ ਇਹ ਪਹਿਲਾ ਸਿੱਧਾ ਮੁਕਾਬਲਾ ਸੀਗਾ ਤੇ ਜਿਸ ਨੂੰ ਭਾਜਪਾ ਜਿੱਤਣ ਵਿੱਚ ਸਫਲ ਰਹੀ ਹੈ। ਪਹਿਲਾਂ ਮੇਅਰ ਦੇ ਅਹੁਦੇ ਲਈ VOTING ਹੋਈ ਸੀ ਅਤੇ ਹੁਣ ਵੋਟਾਂ ਦੀ ਗਿਣਤੀ ਤੋਂ ਬਾਅਦ ਸੀਨੀਅਰ ਮੇਅਰ ਅਤੇ ਡਿਪਟੀ ਮੇਅਰ ਦੇ ਅਹੁਦੇ ਲਈ ਚੋਣ ਹੋਵੇਗੀ। ਤੇ ਸਮਝੌਤੇ ਤੇ ਹੀ ਆਪ ਨੇ ਮੇਅਰ ਦੇ ਅਹੁਦੇ ਲਈ ਉਮੀਦਵਾਰ ਖੜ੍ਹੇ ਕੀਤੇ, ਜਦਕਿ ਕਾਂਗਰਸ ਨੇ ਡਿਪਟੀ ਮੇਅਰ ਅਤੇ ਸੀਨੀਅਰ ਮੇਅਰ ਦੇ ਅਹੁਦੇ ਲਈ ਆਪਣੇ ਉਮੀਦਵਾਰ ਖੜ੍ਹੇ ਕੀਤੇ। Chandigarh ਦੀ ਮੇਅਰ ਦੀ ਚੋਣ ਲਈ 18 ਜਨਵਰੀ ਨੂੰ ਜਿਹੜੀਆਂ ਵੋਟਾਂ ਜਿਹੜੀਆਂ ਹੋਈਆਂ ਸੀਗੀਆਂ ਤੇ ਜਿਹੜੇ ਉੱਥੇ ਆਫੀਸਰ ਸੀਗੇ ਜਿਹੜੇ ਜਿਨ੍ਹਾਂ ਨੇ ਵੋਟਾਂ ਲੈਣੀਆਂ ਸੀਗੀਆਂ, ਉਹ ਬਿਮਾਰ ਹੋ ਗਏ ਸੀ। ਜਾਣ ਕਾਰਨ Chandigarh ਪ੍ਰਸ਼ਾਸਨ ਨੇ 16 ਜਨਵਰੀ ਤੱਕ ਜਿਹੜੀ ਇਹ ਵੋਟਾਂ ਦੀ ਮੁਲਤਵੀ ਕਰ ਦਿੱਤੀਆਂ ਸੀਗੀ। ਇਸ ਲਈ ਖਿਲਾਫ ਆਮ ਆਦਮੀ ਪਾਰਟੀ ਨੇ ਹਾਈ ਕੋਰਟ 'ਚ ਇੱਕ ਪਟੀਸ਼ਨ ਦਾਇਰ ਕੀਤੀ ਸੀਗੀ। ਆਪ ਦੇ ਕੌਂਸਲਰ ਨੇ ਪ੍ਰਸ਼ਾਸਨ ਵੱਲੋਂ ਚੋਣਾਂ ਮੁਲਤਵੀ ਕਰਨ ਦੇ ਹੁਕਮਾਂ ਤੋਂ ਵਿਰੋਧ ਕੀਤਾ ਸੀਗਾ ਤੇ ਜਿਹੜੇ ਆਮ ਆਦਮੀ ਦੇ ਵਰਕਰ ਸੀ, ਉਹਨਾਂ ਵੱਲੋਂ ਨਾ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀਗੀ, ਜਿਹੜੀ ਇਹਦੀ ਹੁਕਮ ਦਿੱਤੇ ਗਏ ਸੀ ਮੁਲਤਵੀ ਕਰਨ ਨੂੰ। ਹਾਈ ਕੋਰਟ ਨੇ ਸਖਤ ਸੁਰੱਖਿਆ ਵਿਚਕਾਰ 30 ਜਨਵਰੀ ਨੂੰ VOTING ਕਰਵਾਉਣ ਦੇ ਨਿਰਦੇਸ਼ ਦਿੱਤੇ ਸੀਗੇ ਤੇ ਆਪ ਨੇ ਭਾਜਪਾ ਦੇ ਮੇਅਰ ਚੋਣਾਂ ਨੂੰ ਧਾਂਦਲੀ ਦਾ ਦੋਸ਼ ਲਗਾਇਆ ਸੀਗਾ ਤੇ ਆਪ ਵੱਲੋਂ ਇੱਕ ਬੀਜੇਪੀ ਦੇ ਉੱਤੇ ਜਿਹੜੇ ਧਾਂਦਲੀ ਦੇ ਜਿਹੜੇ ਦੋਸ਼ ਲਗਾਏ ਗਏ ਸੀਗੇ ਤੇ ਪਰ ਉਸ ਦੇ ਬਾਵਜੂਦ ਵੀ ਅੱਜ ਜਿਹੜੀ ਮੇਅਰ ਚੋਣ ਦੇ ਨਤੀਜੇ ਜਿਹੜੇ ਆਏ ਆ, ਉਸ ਦੇ ਵਿੱਚ ਬੀਜੇਪੀ ਨੂੰ ਬਹੁਤ ਵੱਡੀ ਇੱਕ ਭਾਜਪਾ ਨੂੰ ਜਿਹੜੀ ਜਿੱਤ ਹਾਸਲ ਹੋਈ ਆ ਤੇ ਆਪ ਤੇ ਕਾਂਗਰਸ ਨੂੰ ਇੱਕ ਬੜਾ ਵੱਡਾ ਝਟਕਾ ਲੱਗਾ ਵਾ ਤੇ ਭਾਜਪਾ ਸਿੱਧਾ ਮੁਕਾਬਲਾ ਜਿਹੜਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਜਿਹੜੇ ਵੋਟਾਂ ਤੇ ਖੜੇ ਸੀਗੇ ਜਿਹੜੇ ਉਹਨਾਂ ਦੇ ਨਾਲ ਸੀਗਾ। ਜਿਹੜਾ 16 ਵੋਟਾਂ ਜਿਹੜੀਆਂ ਦਾ 16 ਵੋਟਾਂ ਜਿਹੜੀਆਂ ਵਾ ਉਹ ਜਿਹੜੀਆਂ ਵਾ ਬੀਜੇਪੀ ਨੂੰ ਮਿਲੀਆਂ ਤੇ 12 ਵੋਟਾਂ ਮਿਲੀਆਂ ਤੇ 8 ਵੋਟਾਂ ਜਿਹੜੀਆਂ ਰੱਦ ਹੋ ਗਈਆਂ। ਤੇ ਇਸ ਖਬਰ ਦੇ ਉੱਤੇ ਤੁਹਾਡੇ ਕੀ ਵਿਚਾਰ ਨੇ ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ। ਬਹੁਤ ਬਹੁਤ ਤੁਹਾਡਾ ਧੰਨਵਾਦ।